100 ਕੁ ਸਾਲ ਪਹਿਲਾਂ ਜੇ ਚੱਲੀਏ, punjab ਦੀ ਹੀ ਗੱਲ ਕਰੀਏ, ਤਾਂ ਜਿਹੜੇ ਸਾਡੇ ਦੇਸੀ ਬੰਦੇ ਵੀ ਹੁੰਦੇ ਸੀ, ਜਿਨ੍ਹਾਂ ਦੀਆਂ ਅੱਜ ਵੀ ਅਸੀਂ ਗੱਲਾਂ ਕਰਦੇ ਹਾਂ, ਆਜ਼ਾਦੀਏ ਘੁਲਾਟੀਏ ਹੁੰਦੇ ਸੀ, ਹੋਰ ਬਹੁਤ ਸਾਰੇ ਲੋਕ ਹੁੰਦੇ ਸੀ, ਗਦਰੀ ਬਾਬੇ ਸੀਗੇ, ਉਹ ਸਾਰੇ ਦੇ ਸਾਰੇ ਉਹੀ ਲੋਕ ਸੀ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਸੀ, ਆਪਦੇ ਪਿੰਡਾਂ ਨਾਲ ਜੁੜੇ ਹੋਏ ਸੀ। ਪਰ ਫਿਰ ਵੀ ਉਹ ਲੋਕਾਂ 'ਚ ਇੱਕ ਹੋਰ ਫਰਕ ਸੀ, ਉਹ ਇੰਗਲਿਸ਼ ਬੜੀ ਸੋਹਣੀ ਜਾਣਦੇ ਸੀ, ਬਾਹਰਲੇ ਕਲਚਰ ਨੂੰ ਸਮਝਦੇ ਸੀ, ਰਾਜਨੀਤੀ ਨੂੰ ਸਮਝਦੇ ਸੀ, ਸਮਾਜ ਨੂੰ ਸਮਝਦੇ ਸੀ ਬੜੀ ਚੰਗੀ ਤਰ੍ਹਾਂ। ਗਦਰੀ ਬਾਬਿਆਂ ਦਾ ਮੈਂ ਜ਼ਿਕਰ ਕੀਤਾ, ਕਰਤਾਰ ਸਿੰਘ ਸਰਾਭਾ, ਉਹ ਬਹੁਤ ਨੇੜਤਾ ਰਹੀ ਆ ਕਰਤਾਰ ਸਿੰਘ ਸਰਾਭਾ, ਸ਼ਹੀਦ ਕਰਤਾਰ ਸਿੰਘ ਸਰਾਭਾ ਦੀ, ਤੇ ਇੰਗਲਿਸ਼ 'ਚ ਬਹੁਤ ਹੀ ਜ਼ਿਆਦਾ ਵਧੀਆ, ਪੜ੍ਹਨ ਲਿਖਣ ਨੂੰ ਤੇਜ਼। ਸ਼ਹੀਦ ਭਗਤ ਸਿੰਘ, ਪਿੰਡ ਨਾਲ ਜੁੜਿਆ ਹੋਇਆ ਇਨਸਾਨ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਸੀ। ਹੁਣ ਪਰ ਜੇ ਆਪਾਂ ਗੱਲ ਕਰੀਏ ਪਿਛਲੇ 20 ਕੁ ਸਾਲ ਤੋਂ, ਜਿਹੜਾ ਇੱਕ ਦੇਸੀ ਬੰਦੇ ਦੀ ਜਿਹੜੀ ਹੁਣ ਦੀ ਆਪਣੀ ਇੱਕ ਡੈਫੀਨੇਸ਼ਨ ਬਣ ਗਈ, ਆਪਣੇ ਕਲਾਕਾਰਾਂ ਨੇ, ਸਾਡੇ ਗਾਇਕਾਂ ਨੇ ਸਾਨੂੰ ਹੁਣ ਦੇਤੀ, ਉਹ ਇਹੋ ਜਿਹੇ ਬੰਦੇ ਦੀ ਦੇਤੀ ਜਿਹੜਾ ਇੱਕ ਕੋਰਾ ਅਨਪੜ੍ਹ ਆ ਤੇ ਪੜ੍ਹਾਈ ਲਿਖਾਈ ਦੇ ਨਾਲ ਉਹਦੀ ਲੱਗਦੀ ਆ, ਮਤਲਬ ਇੱਕ ਇਹੋ ਜਿਹੀ ਸਾਨੂੰ ਉਦਾਹਰਣ, ਇੱਕ ਡੈਫੀਨੇਸ਼ਨ ਬਣਾ ਕੇ ਇਹਨਾਂ ਨੇ ਦੇਤੀ। ਹੁਣ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਪੁਰਾਣੇ ਦੇਸੀ ਬੰਦੇ ਦੀ, ਜਿਹੜਾ ਪਿੰਡ ਦੇ ਵਿੱਚ ਬੈਠਾ ਸਾਈਕਲ ਚਲਾਉਂਦਾ, ਧੋਤੀ ਬੰਨ੍ਹਦਾ, ਆਮ ਜ਼ਿੰਦਗੀ ਜਿਉਂਦਾ, ਖੇਤਾਂ 'ਚ ਰਹਿੰਦਾ, ਤੇ ਪਰ ਇੰਗਲਿਸ਼ ਬੋਲਦਾ ਫਰਾਟੇਦਾਰ, ਟੈਕਨੋਲੋਜੀ ਦਾ ਬਹੁਤ ਜ਼ਿਆਦਾ ਪਤਾ, ਤੇ ਇੰਡੀਆ ਦਾ 34ਵੇਂ ਨੰਬਰ ਦਾ ਸਭ ਤੋਂ ਅਮੀਰ ਇਨਸਾਨ ਬਣ ਗਿਆ ਆਪਦੇ ਪਿੰਡ ਬੈਠਾ ਬੈਠਾ। ਕਿਉਂ? ਕਿਉਂਕਿ ਇੰਗਲਿਸ਼ ਤੋਂ ਉਹਨੂੰ ਪਰਹੇਜ਼ ਨਹੀਂ ਹੈਗਾ, ਪੜ੍ਹਨ ਲਿਖਣ 'ਚ ਪਰਹੇਜ਼ ਨਹੀਂ ਹੈਗਾ, ਤੇ ਟਾਈਮ ਦੇ ਨਾਲ ਨਾਲ ਉਹ ਬੰਦਾ ਬਦਲਦਾ ਰਿਹਾ, ਆਪਣੇ ਆਪ ਨੂੰ ਉਹਨੇ ਇੱਕ ਜਗ੍ਹਾ ਖੜਾ ਨਹੀਂ ਰੱਖਿਆ। ਅੱਜ ਆਪਾਂ ਗੱਲ ਕਰਦੇ ਹਾਂ ਸ੍ਰੀਧਰ ਵੈਂਬੂ ਨਾਂ ਦੇ ਇੱਕ ਪੁਰਾਣੇ ਦੇਸੀ ਬੰਦੇ ਦੀ। ਤਾਮਿਲਨਾਡੂ ਦੇ ਥੰਜਾਵੁਰ ਡਿਸਟ੍ਰਿਕਟ ਹੈਗਾ ਉੱਥੇ, ਉਹਦਾ ਇੱਕ ਛੋਟਾ ਜਿਹਾ ਪਿੰਡ ਆ, ਉੱਥੇ ਸ੍ਰੀਧਰ ਵੈਂਬੂ ਦਾ ਜਨਮ ਹੁੰਦਾ। ਸ਼ੁਰੂ ਤੋਂ ਹੀ, ਨਿੱਕੇ ਹੁੰਦੇ ਤੋਂ ਇਹ ਜਿਹੜਾ ਬੱਚਾ ਸੀ ਪੜ੍ਹਨ ਨੂੰ ਤੇਜ਼ ਆ, 10ਵੀਂ 12ਵੀਂ ਕੀਤੀ ਪਿੰਡ ਦੇ ਸਕੂਲ ਤੋਂ, ਪੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ। ਇੰਡੀਆ ਦਾ ਜਿਹੜਾ ਇੰਜੀਨੀਅਰਿੰਗ ਦਾ, ਜਿਹਦੇ ਤੋਂ ਬਾਅਦ ਬੱਚੇ ਇੰਜੀਨੀਅਰ ਬਣਦੇ, ਉਹਦਾ ਜਿਹੜਾ ਸਭ ਤੋਂ ਵੱਡਾ ਇੰਸਟੀਚਿਊਟ ਆਪਣੇ ਮੰਨੇ ਜਾਂਦੇ ਆ, ਉਹ ਹੈਗੇ IIT ਦੇ। ਪਿੰਡ ਚੋਂ ਉੱਠ ਕੇ IIT Madras, ਅੱਜ ਕੱਲ੍ਹ ਚੇਨਈ ਬਣ ਗਿਆ, ਉੱਥੇ ਸ੍ਰੀਧਰ ਨੂੰ ਦਾਖਲਾ ਮਿਲਦਾ। ਸ੍ਰੀਧਰ ਉੱਥੇ ਜਾਂਦਾ, IIT ਦੇ ਵਿੱਚੋਂ ਇੰਜੀਨੀਅਰ ਬਣਦਾ। ਇੰਜੀਨੀਅਰ ਬਣਨ ਤੋਂ ਬਾਅਦ ਹੁਣ ਪੜ੍ਹਿਆ ਲਿਖਿਆ ਮੁੰਡਾ ਵਾ, ਤਾਂ ਪੜ੍ਹੇ ਲਿਖੇ ਲੋਕਾਂ ਦਾ ਰੁਖ ਉਸ ਤੋਂ ਮਗਰੋਂ ਹੁੰਦਾ ਅਮਰੀਕਾ ਦਾ। ਅਮਰੀਕਾ ਜਾਂਦਾ, ਅਮਰੀਕਾ ਦੀ ਇੱਕ ਬਹੁਤ ਹੀ ਮੰਨੀ ਹੋਈ ਯੂਨੀਵਰਸਿਟੀ ਆ ਪ੍ਰਿੰਸਟਨ। ਆਪਣੀ ਪੜ੍ਹਾਈ ਲਿਖਾਈ ਦੇ ਲਈ, ਆਪਣੇ ਬਹੁਤ ਮਸ਼ਹੂਰ ਸਟੂਡੈਂਟਾਂ ਦੇ ਲਈ ਜਿਹੜੇ ਉੱਥੋਂ ਪੜ੍ਹ ਕੇ ਨਿਕਲੇ ਤੇ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਉਹਨਾਂ ਨੇ ਕੰਮ ਕੀਤੇ ਆ, ਉਹ ਉਸ ਯੂਨੀਵਰਸਿਟੀ ਦੇ ਵਿੱਚ ਜਾਂਦਾ ਸ੍ਰੀਧਰ। ਪਰ ਇਹ ਲੜਕਾ ਪੜ੍ਹਨ 'ਚ ਇੰਨਾ ਕੁ ਤੇਜ਼ ਆ, ਪ੍ਰਿੰਸਟਨ ਯੂਨੀਵਰਸਿਟੀ ਪਹੁੰਚ ਕੇ ਵੀ ਇਹਨੂੰ ਪੜ੍ਹਾਈ ਲਿਖਾਈ ਦਾ ਜਿਹੜਾ ਮਾਹੌਲ ਹੁੰਦਾ, ਉਹ ਪਹਿਲਾਂ ਵੀ ਮਦਰਾਸ 'ਚ ਵੀ ਉੱਥੇ ਵੀ, ਉਹਨੂੰ ਲੱਗਦਾ ਕਿ ਇਹ ਸਿਰਫ ਗੱਲਾਂ ਕਿਤਾਬੀ ਨੇ, ਕਿਤਾਬਾਂ ਤੋਂ ਬਾਹਰ ਨਿਕਲ ਕੇ ਵੀ ਬੰਦੇ ਨੂੰ ਕੁਝ ਸਿੱਖਣਾ ਚਾਹੀਦਾ। ਤਾਂ ਇਹ ਜਿਹੜਾ ਲੜਕਾ ਉੱਥੇ ਰਹਿ ਕੇ ਟੈਕਨੋਲੋਜੀ ਬਾਰੇ ਸਿੱਖਦਾ। ਕੰਪਿਊਟਰ ਦਾ ਟਾਈਮ ਉਦੋਂ ਤੱਕ ਉੱਥੇ ਆ ਚੁੱਕਿਆ, ਇੰਡੀਆ ਵਿੱਚ ਹਾਲੇ ਬਹੁਤ ਬਾਅਦ ਦੇ ਵਿੱਚ ਆਉਣਾ, ਉੱਥੇ ਇਹ ਸਭ ਕੁਝ ਪਹੁੰਚ ਚੁੱਕਿਆ। ਇਹ ਸਭ ਕੁਝ ਸਿੱਖਦਾ ਉੱਥੋਂ, ਮਾਸਟਰਜ਼ ਕੰਪਲੀਟ ਕਰਦਾ। ਮਾਸਟਰਜ਼ ਕਰਨ ਤੋਂ ਬਾਅਦ ਉੱਥੇ ਹੀ ਰਹਿੰਦਾ, PhD ਕਰਦਾ। PhD ਕਰਨ ਤੋਂ ਬਾਅਦ ਸੰਨ 1994 ਦੇ ਵਿੱਚ ਇੱਕ ਬਹੁਤ ਵੱਡੀ ਕੰਪਨੀ ਦੇ ਵਿੱਚ ਅਮਰੀਕਾ ਦੇ ਵਿੱਚ ਇਸ ਨੌਜਵਾਨ ਨੂੰ ਨੌਕਰੀ ਮਿਲ ਜਾਂਦੀ ਆ।
PhD ਕੀਤੀ ਹੋਈ ਬੰਦਾ ਅਮਰੀਕਾ ਦੇ ਵਿੱਚ ਉਹਨੂੰ ਨੌਕਰੀ ਮਿਲਦੀ ਆ, ਇੰਜੀਨੀਅਰ ਹੈਗਾ, ਕੰਪਿਊਟਰ ਜਾਣਦਾ, ਤਾਂ ਤੁਸੀਂ ਦੇਖ ਲਓ ਵੀ ਉਹਦੀ ਜਿਹੜੀ ਜ਼ਿੰਦਗੀ ਆ ਉਹ ਆਰਾਮ ਨਾਲ ਲੰਘੀ ਜਾਣੀ ਆ, ਉਹਨੂੰ ਪੈਸੇ ਬਹੁਤ ਜ਼ਿਆਦਾ ਵਧੀਆ ਬਣੀ ਜਾਣੇ ਆ। ਪਰ ਕੋਈ ਚੀਜ਼ਾਂ ਨੇ ਜਿਹੜੀਆਂ ਉਹਨੂੰ ਪਸੰਦ ਨਹੀਂ ਆਉਂਦੀਆਂ। ਉਹਨੂੰ ਲੱਗਦਾ ਕਿ ਯਾਰ ਆਹ ਚੀਜ਼ਾਂ, ਆਹ ਕਿਤਾਬਾਂ, ਇਹ ਨੌਕਰੀ 'ਚ ਉਹਦਾ ਮਨ ਲੱਗਦਾ ਨਹੀਂ। ਉਹਨੂੰ ਹੈ ਕਿ ਇੱਕ ਤਾਂ ਪਿੰਡ ਜਾਇਆ ਜਾਵੇ ਵਾਪਸ ਤੇ ਉੱਥੇ ਜਾ ਕੇ ਆਪ ਦਾ ਕੋਈ ਕੰਮ ਸ਼ੁਰੂ ਕੀਤਾ ਜਾਵੇ। ਤਾਂ ਸ੍ਰੀਧਰ ਆਪਣੇ ਭਾਈ ਕੁਮਾਰ ਵੈਂਬੂ ਦੇ ਨਾਲ ਗੱਲਬਾਤ ਕਰਦਾ ਇਹ ਸਾਰੀ ਚੀਜ਼ ਤੇ, ਤੇ ਵਾਪਸ ਇੰਡੀਆ ਆ ਜਾਂਦਾ। ਵਾਪਸ ਇੰਡੀਆ ਵੀ, ਇੰਡੀਆ ਆ ਕੇ ਐ ਨਹੀਂਗਾ ਕਿ ਦਿੱਲੀ, ਮੁੰਬਈ, ਬੈਂਗਲੌਰ ਜਾਂਦਾ, ਆਪਦੇ ਪਿੰਡ ਪਹੁੰਚ ਜਾਂਦਾ। ਆਪਣੇ ਪਿੰਡ ਪਹੁੰਚ ਕੇ ਤੇ ਦੋ ਕੰਪਿਊਟਰ ਹੁੰਦੇ ਆ ਇਹਨਾਂ ਦੋਨੇ ਭਾਈਆਂ ਦੇ ਕੋਲੇ, ਉੱਥੇ ਬੈਠ ਕੇ ਇਹ ਕੰਮ ਕਰਨਾ ਸ਼ੁਰੂ ਕਰਦੇ ਆ। ਬਾਹਰ ਜਾ ਆਇਆ, ਦਿੱਲੀ ਦੱਖਣ ਦੇਖ ਲਿਆ, ਅਮਰੀਕਾ ਦੇਖ ਲਿਆ, ਦੁਨੀਆ ਨੂੰ ਦੇਖ ਲਿਆ, ਸਮਝ ਲਿਆ ਕਿ ਅੱਗੇ ਭਵਿੱਖ ਕਿਹੜੀਆਂ ਚੀਜ਼ਾਂ ਦਾ ਹੈ। ਅਗਲਾ ਜਿਹੜਾ ਭਵਿੱਖ ਹੈਗਾ ਉਹ ਹੈਗਾ ਕੰਪਿਊਟਰ ਦਾ, ਉਹ ਹੈਗਾ ਸੌਫਟਵੇਅਰ ਦਾ। ਅਗਾਂਹ ਵਧੂ ਸੋਚ ਹੈਗੀ ਆ। ਇਹ ਦੇਖ ਲਿਆ ਵੀ ਜਿਹੜਾ ਅੱਜ ਹੈ, ਜਿਹੜਾ ਵਰਤਮਾਨ ਆ, ਉਹ ਤਾਂ ਲੰਘ ਗਿਆ, ਆਉਣ ਵਾਲਾ ਸਮਾਂ ਕਿਸ ਚੀਜ਼ ਦਾ ਵਾ, ਉਹਦੇ ਤੇ ਪਹਿਲਾਂ ਹੀ ਕੰਮ ਕੀਤਾ ਜਾਏ। ਹੁਣ ਜੇ ਕੰਪਿਊਟਰ ਆਇਆ ਤਾਂ ਉਹਦੇ ਨਾਲ ਨਾਲ ਆਉਣੇ ਆ ਸੌਫਟਵੇਅਰ। ਕੰਪਿਊਟਰ ਦੇ ਵਿੱਚ ਇੱਕ ਹਾਰਡਵੇਅਰ, ਇੱਕ ਸੌਫਟਵੇਅਰ ਹੈਗਾ। ਸੌਫਟਵੇਅਰ ਜੇ ਹੁਣ ਹੈਗਾ ਤਾਂ ਉਹਨੇ ਖਰਾਬ ਵੀ ਹੋਣਾ। ਤਾਂ ਉਸ ਟਾਈਮ ਦੇ ਉੱਪਰ ਇੰਡੀਆ ਦੀਆਂ ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਹੁੰਦੀਆਂ ਸੀ ਤੇ ਉਹਨਾਂ ਦੇ ਜਦੋਂ ਸੌਫਟਵੇਅਰ ਖਰਾਬ ਹੁੰਦੇ ਸੀ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸੌਫਟਵੇਅਰ ਦਾ ਕੰਮ ਪੈਂਦਾ ਸੀ, ਤਾਂ ਉਹ ਕੰਮ ਕਰਦੀਆਂ ਸੀ ਦੁਨੀਆ ਦੀਆਂ ਬਹੁਤ ਵੱਡੀਆਂ ਕੰਪਨੀਆਂ, ਉਹ ਆ ਕੇ ਉਹਨਾਂ ਦੀ ਮਦਦ ਕਰਦੀਆਂ ਸੀ ਤੇ ਉਹਨਾਂ ਦੇ ਜਿਹੜੇ ਪੈਸੇ ਹੁੰਦੇ ਸੀ, ਜਿਹੜੀ ਉਹਨਾਂ ਦੀ ਫੀਸ ਕਹਿ ਲੈਂਦੇ ਆਪਾਂ, ਉਹ ਬਹੁਤ ਜ਼ਿਆਦਾ ਹੁੰਦੀ ਸੀ। ਜਿਹੜੇ ਸਮਾਲ ਬਿਜ਼ਨਸ ਵਾਲੇ ਸੀ, ਛੋਟੇ ਬਿਜ਼ਨਸ ਵਾਲੇ, ਛੋਟੀਆਂ ਕੰਪਨੀਆਂ ਵਾਲੇ, ਉਹ ਇਸ ਫੀਸ ਨੂੰ ਅਫੋਰਡ ਹੀ ਨਹੀਂ ਕਰ ਸਕਦੇ ਸੀ। ਤਾਂ ਇਸ ਕਰਕੇ ਉਹ ਕੀ ਕਰਦੇ ਸੀ, ਉਹ ਕੰਪਿਊਟਰ ਜ਼ਿਆਦਾ ਰੱਖਦੇ ਨਹੀਂ ਸੀ, ਕੰਮ ਨਹੀਂ ਕਰਦੇ ਸੀ। ਹੁਣ ਇੱਥੇ ਇਹ ਲੜਕਾ, ਤਾਮਿਲਨਾਡੂ ਦੇ ਇੱਕ ਛੋਟੇ ਜਿਹੇ ਪਿੰਡ ਦਾ ਲੜਕਾ, ਇਹਨੇ ਇਹ ਚੀਜ਼ ਵਿਚਕਾਰ ਦਾ ਗੈਪ ਸਮਝ ਲਿਆ ਕਿ ਬਹੁਤ ਵੱਡਾ ਏ ਗਿਣਤੀ ਦੇ ਵਿੱਚ ਗਾਹਕ ਬੈਠੇ ਆ ਜਿਨ੍ਹਾਂ ਦੇ ਕੋਲੇ ਇਹ ਸਰਵਿਸ ਨਹੀਂ ਪਹੁੰਚ ਰਹੀ ਤੇ ਇਹਨਾਂ ਨੂੰ ਸਰਵਿਸ ਮੈਂ ਦੇ ਸਕਦਾ। ਹੁਣ ਇਹਨਾਂ ਦੋਨੇ ਭਾਈਆਂ ਨੇ ਆਪਦੇ ਇੱਕ ਛੋਟੇ ਜਿਹੇ ਕਮਰੇ ਤੇ ਦੋ ਛੋਟੇ ਜਿਹੇ ਕੰਪਿਊਟਰਾਂ ਤੋਂ ਸੌਫਟਵੇਅਰ ਦੇ ਉੱਪਰ ਕੰਮ ਕਰਨਾ ਸ਼ੁਰੂ ਕੀਤਾ। ਹੁਣ ਘਰੇ ਬੈਠਿਆਂ ਨੂੰ ਕੌਣ ਜਾਣੂਗਾ ਕਿ ਭਾਈ ਫਲਾਣੇ ਪਿੰਡ ਦੇ ਵਿੱਚ ਫਲਾਣੇ ਦੋ ਮੁੰਡੇ ਬੈਠ ਕੇ ਸੌਫਟਵੇਅਰ ਦਾ ਕੰਮ ਕਰਦੇ ਆ। ਤਾਂ ਇਸ ਕਰਕੇ ਦਿਨ ਦੇ 12-12 ਘੰਟੇ ਇਹ ਦੋਨੇ ਜਾਣੇ ਬੈਠ ਕੇ ਕੰਮ ਕਰਦੇ ਤੇ ਉਸ ਤੋਂ ਬਾਅਦ ਪੂਰੀ ਰਾਤ ਇਹ ਕੰਮ ਕਰਦੇ। ਦਿਨੇ ਇਹ ਦੋਨੇ ਜਾਣੇ ਕੀ ਕਰਦੇ, ਮਦਰਾਸ, ਬੰਗਲੌਰ, ਪੁਣੇ, ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਇਹ ਕਿਤੇ ਨਾ ਕਿਤੇ ਜਾਂਦੇ, ਜਦੋਂ ਇਹਨਾਂ ਦਾ ਮੌਕਾ ਲੱਗਦਾ ਉੱਥੇ ਇਹੋ ਜਿਹੇ ਲੋਕਾਂ ਨੂੰ ਮਿਲਦੇ, ਉਹਨਾਂ ਨੂੰ ਆਪਦੇ ਬਾਰੇ ਦੱਸਦੇ, ਆਪਦਾ ਕੰਮ ਦਿਖਾਉਂਦੇ ਤੇ ਉਹਨਾਂ ਨੂੰ ਕਹਿੰਦੇ ਕਿ ਭਾਈ ਤੁਸੀਂ ਸਾਤੋਂ ਇਹ ਕੰਮ ਸਿੱਖ ਸਕਦੇ ਹੋ, ਮਤਲਬ ਤੁਸੀਂ ਸਾਡੇ ਤੋਂ ਇਹ ਸਰਵਿਸਿਜ਼ ਲੈ ਸਕਦੇ ਹੋ ਤੇ ਜਿਹੜੀ ਸਾਡੀ ਫੀਸ ਹੋਊਗੀ ਇਹਨਾਂ ਵੱਡੀਆਂ ਕੰਪਨੀਆਂ ਤੋਂ ਬਹੁਤ ਹੀ ਜ਼ਿਆਦਾ ਘੱਟ ਹੋਊਗੀ। ਹੁਣ ਹੌਲੀ ਹੌਲੀ ਕਰਕੇ ਇੱਕ, ਕੱਲ੍ਹ ਨੂੰ ਦੋ, ਫਿਰ ਚਾਰ, ਫਿਰ ਅੱਠ, ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਜਿਹੜੀਆਂ ਛੋਟੀਆਂ ਕੰਪਨੀਆਂ ਸੀਗੀਆਂ ਉਹਨਾਂ ਨੂੰ ਇਹਨਾਂ ਦੇ ਕੰਮ ਬਾਰੇ ਪਤਾ ਲੱਗਿਆ, ਉਹਨਾਂ ਨੇ ਇਹਨਾਂ ਨੂੰ ਆਰਡਰ ਦੇਣੇ ਸ਼ੁਰੂ ਕੀਤੇ। ਇਸ ਤਰ੍ਹਾਂ ਇਹਨਾਂ ਦਾ ਕੰਮ ਵਧਿਆ। ਇਸ ਤਰ੍ਹਾਂ ਹੌਲੀ ਹੌਲੀ ਕਰਕੇ ਕੰਪਨੀ ਜਿਹੜੀ ਇਹਨਾਂ ਦੀ ਸੀਗੀ ਉਹ ਵੱਡੀ ਹੋਣੀ ਸ਼ੁਰੂ ਹੁੰਦੀ ਆ, ਕੰਮ ਚੱਲੀ ਜਾਂਦਾ। ਹੁਣ ਆ ਜਾਂਦਾ ਸਾਲ 1998 ਦਾ। ਹੁਣ ਜਿਹੜਾ ਸ੍ਰੀਧਰ ਹੈਗਾ ਉਹਨੂੰ ਹਾਲੇ ਵੀ ਇੱਕ ਸੈਟੀਸਫੈਕਸ਼ਨ ਨਹੀਂ ਹੈ। ਉਹਨੂੰ ਇਹ ਪਤਾ ਕਿ ਅਸੀਂ ਕੰਮ ਬਹੁਤ ਜ਼ਿਆਦਾ ਵਧੀਆ ਕਰਦੇ ਹਾਂ, ਪਰ ਸਾਡੇ ਕੰਮ ਬਾਰੇ ਹਾਲੇ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਹੀ ਨਹੀਂ, ਅਸੀਂ ਇੱਕ ਬਹੁਤ ਥੋੜੇ ਜਿਹੇ ਏਰੀਏ ਦੇ ਵਿੱਚ ਬੈਠ ਕੇ ਕੰਮ ਕਰੀ ਜਾਂਦੇ ਹਾਂ। ਤਾਂ ਇੱਥੇ ਇਹਨੂੰ ਪਤਾ ਲੱਗਦਾ ਕਿ ਇੱਕ ਇੰਟਰਨੈਸ਼ਨਲ ਐਗਜ਼ੀਬਿਸ਼ਨ ਹੋਣ ਲੱਗੀ ਆ ਬੰਗਲੌਰ ਦੇ ਵਿੱਚ, ਉੱਥੇ ਅਲੱਗ-ਅਲੱਗ ਲੋਕ ਆਉਣਗੇ, ਆਪਣਾ ਆਪਣਾ ਕੰਮ ਦਿਖਾਉਣਗੇ, ਬਾਹਰਲੇ ਲੋਕ ਆਉਣਗੇ ਕੰਪਨੀਆਂ ਵਾਲੇ, ਉਹਨਾਂ ਦਾ ਕੰਮ ਦੇਖਣਗੇ ਤੇ ਜਿਹਦਾ ਕੰਮ ਉਹਨਾਂ ਨੂੰ ਚੰਗਾ ਲੱਗਿਆ ਉਹਨੂੰ ਬਹੁਤ ਵੱਡੇ ਕੰਟਰੈਕਟ ਉਹ ਦੇ ਦੇਣਗੇ। 1998 ਦੇ ਵਿੱਚ ਸ੍ਰੀਧਰ ਵੈਂਬੂ ਆਪਣੇ ਭਾਈ ਨੂੰ ਲੈ ਕੇ, ਕੁਮਾਰ ਵੈਂਬੂ ਨੂੰ, ਉਸ ਜਗ੍ਹਾ ਜਾਂਦਾ। ਉੱਥੇ ਜਾਪਾਨ ਦੀ ਇੱਕ ਕੰਪਨੀ ਹੁੰਦੀ ਆ, ਉਹਨਾਂ ਲੋਕਾਂ ਨੂੰ ਇਹ ਮਿਲਦੇ ਆ, ਉਹਨਾਂ ਨੂੰ ਆਪਣਾ ਕੰਮ ਦਿਖਾਉਂਦੇ ਆ, ਉਹਨਾਂ ਨੂੰ ਕੰਮ ਇਹਨਾਂ ਦਾ ਵਧੀਆ ਲੱਗਦਾ ਤੇ ਇਹ ਪਹਿਲਾ ਆਰਡਰ ਆ ਜਿਹੜਾ ਇੰਨੇ ਵੱਡੇ ਲੈਵਲ ਦਾ ਇਹਨਾਂ ਨੂੰ ਮਿਲਦਾ। 1998 ਦੇ ਵਿੱਚ ਮਿਲਦਾ ਆਰਡਰ ਕਿੰਨੇ ਦਾ? 1 ਮਿਲੀਅਨ ਡਾਲਰ ਦਾ। 1 ਮਿਲੀਅਨ ਡਾਲਰ ਮਤਲਬ 10 ਲੱਖ ਡਾਲਰ, 1998 ਦੀ ਗੱਲ ਆ। ਹੁਣ ਇਸ ਤੋਂ ਬਾਅਦ ਹੁਣ ਜਿਹਨੂੰ ਕਹਿ ਲੈਂਦੇ ਕਿ ਬੈਠਣੀ ਉੱਠਣੀ ਹੋ ਗਈ ਥੋੜੇ ਜਿਹੇ ਵੱਡੇ ਲੋਕਾਂ ਦੇ ਨਾਲ, ਵੱਡੇ ਆਰਡਰ ਮਿਲਣੇ ਸ਼ੁਰੂ ਹੋ ਗਏ, ਕੰਪਨੀ ਦਾ ਥੋੜਾ ਜਿਹਾ ਨਾਮ ਬਣਨਾ ਸ਼ੁਰੂ ਹੋ ਗਿਆ। ਤਾਂ ਇੱਕ ਬੰਦਾ ਆਉਂਦਾ ਇੱਕ ਦਿਨ ਸ੍ਰੀਧਰ ਦੇ ਕੋਲੇ, ਉਹ ਇਹਨੂੰ ਇਹਦੀ ਪੂਰੀ ਦੀ ਪੂਰੀ ਕੰਪਨੀ ਖਰੀਦਣ ਦੀ ਆਫਰ ਦਿੰਦਾ। ਕਿੰਨੇ ਦੇ ਵਿੱਚ? 25 ਮਿਲੀਅਨ ਡਾਲਰ ਚ। 1998 ਦੇ ਵਿੱਚ 25 ਮਿਲੀਅਨ ਡਾਲਰ ਨੂੰ ਦੇ ਹੁਣ ਆਪਾਂ ਜੇ ਜ਼ੀਰੋਆਂ ਲਾ ਲਈਏ ਤਾਂ ਜ਼ੀਰੋਆਂ ਦਾ ਹਿਸਾਬ ਨਹੀਂ ਆਉਣਾ, ਤੇ ਨਾਲੇ ਆਪਾਂ ਸਾਲ ਕਰ ਦਈਏ ਅੱਜ ਦਾ ਨਹੀਂ, 1998 ਦਾ, ਹੁਣ ਤੋਂ 26 ਸਾਲ ਪਹਿਲਾਂ। ਕੋਈ ਵੀ ਹੋਰ ਇਨਸਾਨ ਇੱਥੇ ਉਹਨੇ ਕੀ ਕਰਨਾ ਸੀ? ਉਹਨੇ ਆਪਦੀ ਕੰਪਨੀ ਵੇਚ ਦੇਣੀ ਸੀ ਤੇ ਪੂਰੀ ਜ਼ਿੰਦਗੀ ਆਰਾਮ ਨਾਲ ਘਰੇ ਬਹਿ ਜਾਣਾ ਸੀ। ਪਰ ਸ੍ਰੀਧਰ ਵੈਂਬੂ, ਇਹਨੂੰ ਪਤਾ ਕਿ ਇਹਦੀ ਜਿਹੜੀ ਕੰਪਨੀ ਹੈਗੀ ਹੈ ਇਸ ਤੋਂ ਕਿਤੇ ਜ਼ਿਆਦਾ ਵੱਡੀ ਆ ਤੇ ਹੌਲੀ ਹੌਲੀ ਇਸ ਕੰਪਨੀ ਦੇ ਵਿੱਚ ਹੀ ਰਹਿ ਕੇ, ਇਹਦੇ 'ਚ ਕੰਮ ਕਰਕੇ ਇਹ ਹੋਰ ਇਸ ਤੋਂ ਜ਼ਿਆਦਾ ਕੰਮ ਕਰ ਸਕਦਾ। ਇੱਕ ਦੂਜੀ ਗੱਲ ਆ, ਜਿਹੜੇ ਬੰਦੇ ਨੂੰ ਕੰਮ ਕਰਨ ਦੀ ਆਦਤ ਹੋਵੇ ਤਾਂ ਉਹ ਐ ਵਿਹਲਾ ਉਹਨੇ ਬੈਠਣਾ ਵੀ ਨਹੀਂ ਹੈ। ਹੁਣ ਆ ਜਾਂਦਾ ਸਾਲ 2000। 2000 ਦੇ ਵਿੱਚ ਇੱਕ ਨਵੀਂ ਚੀਜ਼ ਪੂਰੀ ਚੰਗੀ ਤਰ੍ਹਾਂ ਨਾਲ ਆਉਂਦੀ ਆ ਇੰਡੀਆ ਦੇ ਵਿੱਚ, ਉਹ ਹੈਗੀ ਆ ਇੰਟਰਨੈਟ। ਇੰਟਰਨੈਟ ਦਾ ਜਿਵੇਂ ਬੂਮ ਜਿਹਨੂੰ ਇੰਗਲਿਸ਼ ਆਪਾਂ ਕਹਿ ਦਿੰਦੇ ਆ, ਉਹ ਚੀਜ਼ ਆਉਂਦੀ ਆ। ਕਲਾਊਡ ਕੰਪਿਊਟਿੰਗ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ। ਤਾਂ ਇਹ ਆਪਣੀ ਕੰਪਨੀ ਨੂੰ, ਆਪਣੇ ਆਪ ਨੂੰ, ਆਪਣੇ ਅੱਗੇ ਕੰਮ ਕਰਨ ਵਾਲੇ ਲੋਕਾਂ ਨੂੰ ਇਹ ਜਿਹੜੀ ਨਵੀਂ ਟੈਕਨੋਲੋਜੀ ਆਈ ਆ ਉਹਦੇ ਬਾਰੇ ਚ ਪੂਰਾ ਟ੍ਰੇਨਡ ਕਰਦਾ ਸ੍ਰੀਧਰ ਵੈਂਬੂ। ਇੱਕ ਚੀਜ਼ ਦੇਖੋ, ਇੱਥੇ ਵਿਚਕਾਰ ਆਪਾਂ ਥੋੜਾ ਜਿਹਾ ਰੁਕ ਜਾਂਦੇ ਆ। ਸਕਸੈਸ ਤਾਂ ਆਪਾਂ ਦੇਖੀ ਜਾਂਦੇ ਆ ਬੰਦੇ ਦੀ ਕਿ ਕਿੱਥੋਂ ਤੱਕ ਪਹੁੰਚੀ ਜਾਂਦਾ ਬੰਦਾ, ਜ਼ੀਰੋਆਂ ਉਹਦੇ ਨਾਲ ਦੀ ਨਾਲ ਲੱਗੀ ਜਾਂਦੀਆਂ ਨੇ। ਪਰ ਇੱਕ ਚੀਜ਼ ਇਹ ਹੈਗੀ ਆ ਕਿ ਉਹ ਬੰਦੇ ਦੀ ਜਿਹੜੀ ਸੋਚ ਹੈਗੀ ਆ ਉਹ ਅਗਾਂਹ ਵਧੂ, ਉਹ 10 ਸਾਲ ਅਗਲੀਆਂ ਗੱਲਾਂ ਪਹਿਲਾਂ ਹੀ ਸੋਚ ਰਿਹਾ। ਜਿਹੜਾ ਕੁਝ 5 ਸਾਲ 10 ਸਾਲ ਬਾਅਦ ਹੋਣਾ ਉਹਦੇ ਤੇ ਉਹਨੇ ਕੰਮ ਕਰਨਾ ਸ਼ੁਰੂ ਹੁਣੇ ਤੋਂ ਕਰਤਾ। ਅਗਲੀ ਚੀਜ਼ ਆ, ਇੱਕ ਪਿੰਡ ਦਾ ਬੰਦਾ ਵਾ, ਦੇਸੀ ਬੰਦਾ ਵਾ, ਤੁਸੀਂ ਹੁਣ ਇੱਥੇ ਨਾਲ ਦੀ ਨਾਲ ਫੋਟੋਆਂ ਦੇਖੀ ਜਾਂਦੇ ਹੋਵੋਗੇ ਉਹਦੀਆਂ, ਧੋਤੀ ਪਾਈ ਹੋਈ ਤੇ ਸਾਈਕਲ ਤੇ ਆਰਾਮ ਨਾਲ ਦੇ ਖੇਤਾਂ 'ਚ ਘੁੰਮੀ ਜਾਂਦਾ। ਪਰ ਸੋਚ ਉਹਨੇ ਆਪਦੀ, ਦਾਇਰਾ ਜਿਹੜਾ ਹੈਗਾ ਉਹ ਛੋਟਾ ਨਹੀਂ ਰੱਖਿਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਖੂਹ ਦਾ ਡੱਡੂ ਨਹੀਂ ਬਣਿਆ। ਬਹੁਤ ਕੁਝ ਸਿੱਖਿਆ, ਇੰਗਲਿਸ਼ ਵੀ ਸਿੱਖੀ ਆ, ਜੋ ਜੋ ਜਿੱਥੋਂ ਜਿੱਥੋਂ ਉਹਨੂੰ ਗਿਆਨ ਮਿਲਿਆ ਉਹ ਸਿੱਖਦਾ ਰਿਹਾ। ਤੇ ਜੇ ਹੁਣ ਉਹੀ ਆਪਾਂ ਅੱਜ ਦਾ ਪੰਜਾਬ ਦੇਖ ਲਈਏ, YouTube ਦੇ ਉੱਪਰ ਦੇਖ ਲਈਏ, ਤਾਂ ਬਹੁਤ ਸਾਰੇ ਵੀਡੀਓਜ਼ ਆਪਾਂ ਨੂੰ ਇਹੋ ਜਿਹੇ ਮਿਲ ਜਾਣਗੇ ਜਿੱਥੇ ਕਿ ਇੰਗਲਿਸ਼ ਨੂੰ ਆਪਾਂ ਪਰੇ ਧੱਕਦੇ ਹਾਂ, ਆਪਾਂ ਹੋਰ ਨਵੀਆਂ ਚੀਜ਼ਾਂ, ਨਵੀਆਂ ਟੈਕਨੋਲੋਜੀ, ਟੈਕਨੋਲੋਜੀ ਤਾਂ ਬਹੁਤ ਹੀ ਦੂਰ ਚਲੀ ਗਈ, ਅਸੀਂ ਹੁਣ ਪਿੱਛੇ ਨੂੰ ਮੁੜਨਾ ਸ਼ੁਰੂ ਹੋ ਚੁੱਕੇ ਹਾਂ। ਤਾਂ ਹੁਣ ਕਿਉਂਕਿ ਇਹਨੇ 2000 ਦੇ ਵਿੱਚ ਹੀ, ਸਨ 2000 ਚ ਆਪਣੇ ਆਪ ਨੂੰ, ਆਪਣੀ ਟੀਮ ਨੂੰ ਇਹਨਾਂ ਚੀਜ਼ਾਂ ਦੇ ਲਈ ਜਿਹੜੀਆਂ ਅੱਗੇ ਆਉਣ ਵਾਲੀਆਂ ਮੁਸ਼ਕਲਾਂ ਹੋਣਗੀਆਂ ਕੰਪਨੀਆਂ ਦੀਆਂ ਇੰਟਰਨੈਟ ਦੇ ਨਾਲ ਰਿਲੇਟਡ, ਉਹਨਾਂ ਦੇ ਲਈ ਆਪਣੇ ਆਪ ਨੂੰ ਪਹਿਲਾਂ ਹੀ ਤਿਆਰ ਕਰ ਲਿਆ। ਫਿਰ ਯਾਦ ਰੱਖੋ, ਇਹ ਪਿੰਡ 'ਚ ਬੈਠ ਕੇ ਬੰਦਾ ਕੰਮ ਕਰ ਰਿਹਾ। ਫਿਰ ਮੁਥੂਟ ਫਾਈਨੈਂਸ ਕਰਕੇ ਇੱਕ ਕੰਪਨੀ ਆ, Punjab ਦੇ ਵਿੱਚ ਵੀ ਬਹੁਤ ਬ੍ਰਾਂਚਾਂ ਨੇ, ਸ਼ਾਇਦ ਇੱਥੇ ਸਾਡੇ ਰਾਏਕੋਟ ਵੀ ਹੋਊਗੀ ਬ੍ਰਾਂਚ, ਜਿਹੜੇ ਲੋਕਾਂ ਦੇ ਗਹਿਣੇ ਆਪਣੇ ਕੋਲੇ ਰੱਖ ਲੈਂਦੇ ਆ ਤੇ ਉਹਨਾਂ ਨੂੰ ਲੋਨ ਦਿੰਦੇ ਆ। ਅੱਜ ਕੱਲ ਤਾਂ ਸਾਰਾ ਕੰਮ ਬੈਂਕਾਂ ਦਾ ਵੀ ਆਪਾਂ ਦੇਖਦੇ ਹਾਂ ਹੁਣ ਇੰਟਰਨੈਟ ਦੇ ਉੱਪਰ ਹੋ ਗਿਆ। ਉਹ ਪੁਰਾਣੇ ਟਾਈਮ ਲੰਘ ਗਏ ਜਦੋਂ ਕਾਪੀਆਂ ਲੈ ਕੇ ਜਾਂਦੇ ਹੁੰਦੇ ਸੀ। ਤਾਂ ਜਦੋਂ ਇੰਟਰਨੈਟ ਆਇਆ ਤਾਂ ਪਹਿਲਾਂ ਤਾਂ ਸਰਕਾਰੀ ਬੈਂਕਾਂ 'ਚ ਕਿਸੇ ਨੂੰ ਚਲਾਉਣਾ ਹੀ ਨਹੀਂ ਆਉਂਦਾ ਸੀ, ਸਰਕਾਰੀ ਬੈਂਕ ਛੱਡੋ ਕਿਤੇ ਵੀ। ਤੇ ਫਿਰ ਇਹਦੇ ਸੌਫਟਵੇਅਰ 'ਚ ਪ੍ਰੋਬਲਮ ਹੁੰਦੀਆਂ ਸੀ। ਤਾਂ ਸਭ ਤੋਂ ਪਹਿਲਾ ਆਰਡਰ ਕਲਾਊਡ ਕੰਪਿਊਟਿੰਗ ਦਾ ਮਿਲਦਾ ਵਾ ਸ੍ਰੀਧਰ ਵੈਂਬੂ ਨੂੰ ਮੁਥੂਟ ਫਾਈਨੈਂਸ ਕੰਪਨੀ ਵੱਲੋਂ। ਹੁਣ ਏਡੀ ਵੱਡੀ ਕੰਪਨੀ ਦਾ ਜਿਹੜਾ ਆਰਡਰ ਹੋਊਗਾ, ਉਹ ਵੀ ਤੁਸੀਂ ਦੇਖ ਲਓ ਕਿ ਕਿੰਨਾ ਵੱਡਾ ਹੋਊਗਾ। ਉਸ ਤੋਂ ਅਗਲੀ ਚੀਜ਼ ਇਸ ਇਨਸਾਨ ਨੇ ਉਹ ਕੀਤੀ, ਆਪਣੇ ਪਿੰਡ ਦੇ ਵਿੱਚ ਇੱਕ ਕਾਲਜ ਖੋਲ੍ਹਿਆ। ਉਹ ਕਾਲਜ ਉਹਨਾਂ ਬੱਚਿਆਂ ਲਈ ਸੀ, ਉਹਨਾਂ ਨੌਜਵਾਨ ਲੜਕੇ ਤੇ ਲੜਕੀਆਂ ਲਈ, ਕਿਉਂਕਿ ਇਹ ਬੰਦਾ ਭਾਵੇਂ ਇੰਨਾ ਕੁਝ ਪੜ੍ਹਿਆ, ਦੁਨੀਆ ਦੇ ਇੰਨੇ ਵੱਡੇ ਵੱਡੇ ਕਾਲਜਾਂ ਦੇ ਵਿੱਚ ਗਿਆ, ਉੱਥੋਂ PhD ਤੱਕ ਕੀਤੀ ਆ, ਪਰ ਇਹਨੂੰ ਕਦੇ ਉਹ ਜਿਹੜੀ ਐਜੂਕੇਸ਼ਨ ਆ, ਉਸ ਇਕੱਲੀ ਕਿਤਾਬਾਂ ਵਾਲੀ ਪੜ੍ਹਾਈ, ਉਹ ਇਹਨੂੰ ਕਦੇ ਪਸੰਦ ਨਹੀਂ ਆਈ। ਕਿਉਂਕਿ ਇਹ ਬੰਦਾ ਇਹ ਕਹਿੰਦਾ ਕਿ ਜਿਹੜੀ ਚੀਜ਼ ਦੀ ਭਵਿੱਖ 'ਚ ਲੋੜ ਪੈਣੀ ਆ, ਉਹ ਕਿੱਤਾ ਮੁਖੀ ਕੰਮ ਆਉਣਾ ਚਾਹੀਦਾ। ਸਭ ਤੋਂ ਜ਼ਿਆਦਾ ਲੋੜ ਅੱਗੇ ਵੀ ਹੋਰ ਪਈ ਜਾਣੀ ਆ ਟੈਕਨੋਲੋਜੀ ਦੀ। ਤਾਂ ਲੋਕਾਂ ਨੂੰ ਇਹ ਕਿਹਾ, ਉਹਨਾਂ ਬੱਚਿਆਂ ਨੂੰ ਇਹ ਕਿਹਾ ਜਿਹਨੇ ਵੀ 10ਵੀਂ ਕੀਤੀ ਹੋਈ ਆ, ਕਿ ਇੱਕ ਤਾਂ ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਆ, ਜਾਂ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਚੰਗੀ ਤਰ੍ਹਾਂ ਇੰਗਲਿਸ਼ ਸਿੱਖੋ, ਕਿਉਂਕਿ ਤੁਸੀਂ ਦੁਨੀਆ 'ਚ ਜੋ ਵੀ ਸਿੱਖਣਾ ਉਹ ਸਾਰਾ ਕੁਝ ਹੈ ਹੀ ਇੰਗਲਿਸ਼ ਦੇ ਵਿੱਚ, ਬਾਕੀ ਭਾਸ਼ਾਵਾਂ ਦੇ ਵਿੱਚ ਉਹ ਇੰਨਾ ਜ਼ਿਆਦਾ ਹੈ ਹੀ ਨਹੀਂ। ਦੂਸਰਾ, ਮੇਰੇ ਕਾਲਜ ਦੇ ਵਿੱਚ ਆਓ, ਇੱਥੇ ਬੈਠ ਕੇ ਅਸੀਂ ਤੁਹਾਨੂੰ ਉਹ ਟੈਕਨੋਲੋਜੀ ਸਿਖਾਵਾਂਗੇ, ਕੰਪਿਊਟਰ ਦੇ ਉਹ ਕੰਮ ਸਿਖਾਵਾਂਗੇ ਜਿਹੜੇ ਅੱਗੇ ਲੋੜ ਪੈਣੀ ਹੈ। ਬਹੁਤ ਸਾਰੇ ਪਿੰਡਾਂ ਦੇ ਬੱਚੇ, ਸ੍ਰੀਧਰ ਵੇਂਬੂ ਦੇ ਆਪਣੇ ਪਿੰਡ ਦੇ ਬਹੁਤ ਸਾਰੇ ਲੜਕੇ ਲੜਕੀਆਂ, ਆਸੇ-ਪਾਸੇ ਦੇ ਬਹੁਤ ਸਾਰੇ ਪਿੰਡਾਂ ਦੇ ਲੜਕੇ ਲੜਕੀ, ਜਿਵੇਂ ਹੁਣ ਨਾਲ ਹੀ ਮੇਰੇ ਦਿਮਾਗ 'ਚ ਉਦੋਂ ਹੀ ਚੀਜ਼ ਆਈ Punjab ਦੀ, ਸਾਡੇ ਨੌਜਵਾਨ ਉੱਥੇ ਜਾ ਕੇ ਇੰਨੀ ਇੰਨੀ ਮਿਹਨਤ ਕਰਦੇ ਆ, ਉਹ ਵੀ ਤਾਂ ਕਰਦੇ ਆ, ਕਿ ਉਹ ਮਿਹਨਤ ਨਹੀਂ ਕਰ ਸਕਦੇ? ਉਹ ਬਿਲਕੁਲ ਮਿਹਨਤ ਕਰ ਸਕਦੇ, ਉਹ ਮਿਹਨਤ ਕਰਨ ਲਈ ਹੀ ਉੱਥੇ ਗਏ ਆ। ਬਰਫਾਂ ਦੇ ਵਿੱਚ -40 40 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਵਿਚਾਰੇ ਕੰਮ ਕਰਦੇ ਆ। ਗੱਲ ਇਹ ਆ ਕਿ ਅਸਲੀ ਸੇਧ ਦੀ, ਤੇ ਦੂਜੀ ਗੱਲ ਹੈਗੀ ਅਸਲੀ ਰਸਤੇ ਦੀ। ਹੁਣ ਇੱਕ ਬੰਦੇ ਨੇ 12 ਘੰਟੇ ਦੇ ਵਿੱਚ ਇੱਕ ਸਟੋਰ ਦੇ ਉੱਪਰ ਕੰਮ ਕੀਤਾ, ਉਹਨੂੰ ਮਿਲਣੇ ਆ ਓਨੇ ਕੁ ਡਾਲਰ। ਇੱਕ ਬੰਦੇ ਨੇ ਕੰਮ ਕੀਤਾ ਉਹ ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਆ। ਡਿਮਾਂਡ ਕਿਹੜੀ ਚੀਜ਼ ਦੀ ਆ? ਕੰਪਿਊਟਰ ਦੀ ਆ, ਟੈਕਨੋਲੋਜੀ ਦੀ ਡਿਮਾਂਡ ਆ। ਉਸ ਪੇਂਡੂ ਬੰਦੇ, ਦੇਸੀ ਬੰਦੇ ਨੇ ਇਹ ਚੀਜ਼ ਸਮਝੀ ਤੇ ਆਪਣੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਇਸ ਪਾਸੇ ਲਾਤਾ। ਉਹ ਕਹਿੰਦਾ ਕਾਲਜਾਂ ਦਾ ਖਹਿੜਾ ਛੱਡੋ, ਇਹ ਚੀਜ਼ ਸਿੱਖੋ। ਅਗਲੀ ਚੀਜ਼, ਜਦੋਂ ਉਹ ਬੱਚੇ ਉੱਥੋਂ ਸਿੱਖਦੇ ਸੀ, ਉਹਦੇ ਤੋਂ ਉਹ ਸਾਰਾ ਕੁਝ ਸਿੱਖ ਲੈਂਦੇ ਸੀ। ਉੱਥੇ ਪੜ੍ਹਾਈ ਵੀ ਉਹੀ ਹੁੰਦੀ ਸੀ ਜਿਹਦੀ ਲੋੜ ਪੈਣੀ ਆ। ਉਹਨਾਂ ਦੇ ਵਿੱਚੋਂ ਜਿਹੜੇ ਸਭ ਤੋਂ ਬਿਹਤਰ ਬੱਚੇ ਹੁੰਦੇ ਆ, ਉਹਨਾਂ ਨੂੰ ਉਹ ਆਪਣੀ ਕੰਪਨੀ ਦੇ ਵਿੱਚ ਰੱਖ ਲੈਂਦੇ ਆ। ਸ੍ਰੀਧਰ ਵੇਂਬੂ। ਹੁਣ ਇਹ ਬੰਦਾ ਹੁਣ ਕੱਲਾ ਇਹੀ ਨਹੀਂ ਹੈਗਾ ਕਿ ਆਪਣੇ ਲਈ ਹੀ ਕੱਲਾ ਕੰਮ ਕੀਤਾ। ਜਿਵੇਂ ਸਿੱਧੂ ਮੂਸੇਵਾਲਾ ਆਪਣੇ ਗਾਣਿਆਂ 'ਚ ਕਹਿੰਦਾ ਹੁੰਦਾ ਸੀ ਨਾ ਕਿ ਨਾਲ ਚੱਕਿਆ ਪੂਰਾ ਖਿੱਤਾ, ਕਿ ਪੂਰਾ ਖਿੱਤਾ ਹੀ ਮੈਂ ਨਾਲ ਦੀ ਨਾਲ ਚੱਕਤਾ, ਪੂਰੇ ਪਿੰਡ ਨੂੰ ਇੱਕ ਬ੍ਰਾਂਡ ਬਣਾਤਾ। ਤੇ ਇਹ ਬੰਦਾ ਕੱਲਾ ਖੁਦ ਹੀ ਅਮੀਰ ਨਹੀਂ ਹੋਇਆ, ਆਸੇ-ਪਾਸੇ ਦੇ ਪਿੰਡਾਂ ਦੇ ਇੰਨੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ। ਤੇ ਜਿਹੜਾ ਕੰਮ ਹੀ ਇੰਨਾ ਪ੍ਰੋਫਿਟ ਵਾਲਾ ਵਾ, ਉੱਥੇ ਨਾਲ ਦੇ ਪਿੰਡ ਦੇ ਵਿੱਚ ਜਾ ਕੇ ਕੰਮ ਕਰਨਾ ਤੇ ਇੰਨੀ ਵਧੀਆ ਸੈਲਰੀ ਲੈ ਲੈਣੀ, ਜਿਹੜਾ ਕੰਮ ਉੱਥੇ ਕੈਨੇਡਾ, ਅਮਰੀਕਾ ਦੇ ਵਿੱਚ ਜਾ ਕੇ ਕਰਨਾ। ਤੇ ਅੱਜ ਦੀ ਘੜੀ ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ ਤੇ ਕੁਝ ਘੰਟਿਆਂ ਤੋਂ ਬਾਅਦ ਤੁਸੀਂ ਸੁਣੋਗੇ, ਅੱਜ ਦੀ ਹਾਲਤ ਇਹ ਹੈਗੀ ਆ। ਹੁਣ ਉਸ ਕਾਲਜ ਦੇ ਵਿੱਚੋਂ ਆਪਣੇ ਉਹਨਾਂ ਦੇ ਬੱਚੇ ਆਸੇ-ਪਾਸੇ ਦੇ ਇਲਾਕੇ ਦੇ ਇੰਨੇ ਨਿਕਲਦੇ ਆ ਕਿ ਇਸ ਇੰਨੀ ਹੁਣ ਵੱਡੀ ਹੋ ਚੁੱਕੀ ਕੰਪਨੀ ਦੇ ਜਿਹੜੇ 100 ਚੋਂ 15% ਜਿਹੜੇ EMPLOYEE ਨੇ, ਕੰਮ ਕਰਨ ਵਾਲੇ ਨੇ, ਇਕੱਲੇ ਉਸ ਕਾਲਜ ਚੋਂ ਨਿਕਲਦੇ ਆ। ਮਤਲਬ ਆਪਣੇ ਇਲਾਕੇ ਦੇ ਲਈ ਹੀ ਇੰਨਾ ਕੰਮ ਕਰਤਾ ਇਸ ਬੰਦੇ ਨੇ। ਹੁਣ ਇੱਥੇ ਸ੍ਰੀਧਰ ਵੇਂਬੂ ਦੀ ਕਹਾਣੀ ਦੇ ਨਾਲ ਨਾਲ ਇੱਕ ਹੋਰ ਕਹਾਣੀ ਵੀ ਬੜੀ ਨਾਲ ਜੁੜੀ ਹੋਈ ਹੈ ਤੇ ਦਿਲਚਸਪ ਆ, ਉਹ ਹੈਗੀ ਆ ਅਬਦੁਲ ਅਲੀਮ ਦੀ। ਅਬਦੁਲ ਅਲੀਮ ਉਹ ਬੱਚਾ ਵਾ, ਉਹ ਲੜਕਾ ਵਾ, ਜਿਹੜਾ ਤੁਹਾਨੂੰ ਜਦੋਂ ਇਹ ਵੀਡੀਓ ਦੇਖਣ ਤੋਂ ਬਾਅਦ ਘਰੋਂ ਨਿਕਲੋਗੇ, ਗਲੀ 'ਚ ਜਾਓਗੇ, ਸੜਕ ਤੇ ਜਾਓਗੇ, ਤੁਹਾਨੂੰ ਆਪਣੇ ਆਸੇ-ਪਾਸੇ ਬਹੁਤ ਸਾਰੇ ਅਬਦੁਲ ਅਲੀਮ ਖੜੇ ਦਿਖ ਜਾਣਗੇ, ਜਿਨ੍ਹਾਂ ਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਕੀ ਕਰਨਾ, ਜਿਨ੍ਹਾਂ ਦੀ ਨਾ ਸਰਕਾਰ ਨੇ ਬਾਂਹ ਫੜੀ, ਨਾ ਮਾਂ-ਬਾਪ ਨੂੰ ਚਲੋ ਪਤਾ ਹੀ ਨਹੀਂ ਸੀਗਾ ਕੀ ਸੇਧ ਦੇਣੀ ਆ, ਨਾ ਕਿਸੇ ਟੀਚਰ ਨੇ ਦੱਸਿਆ। ਉਹ ਬਸ ਮੋਟਰਸਾਈਕਲਾਂ ਤੇ ਇਧਰੋਂ ਉਧਰ, ਉਧਰੋਂ ਉਧਰ ਵਿਚਾਰੇ ਤੁਰੇ ਫਿਰਦੇ ਆ, ਗੇੜੇ ਕੱਢਦੇ। ਅਬਦੁਲ ਅਲੀਮ ਉਹ ਬੱਚਾ ਸੀ, ਉਹ ਲੜਕਾ ਸੀ। ਇਸ ਕੰਪਨੀ ਦੇ ਬਾਹਰ ਉਹ ਇੱਕ ਗਾਰਡ ਦਾ ਕੰਮ ਕਰਦਾ, ਗਾਰਡ ਦਾ ਕੰਮ ਕਰਦਾ। ਹੁਣ ਉਹਦੇ ਵੀ ਦਿਲ ਚ ਆਉਂਦੀ ਵੀ ਮੇਰੇ ਹੀ ਇਲਾਕੇ ਦੇ ਬਾਕੀ ਦੇ ਮੁੰਡੇ ਕੁੜੀਆਂ ਅੰਦਰ ਜਾ ਕੇ ਕੰਮ ਕਰਦੇ ਆ ਤੇ ਬਹੁਤ ਸੋਹਣੇ ਪੈਸੇ ਕਮਾਉਂਦੇ। ਇੱਕ ਦਿਨ ਉਹਨੇ ਉਹਨਾਂ ਦੇ ਵਿੱਚੋਂ ਕਿਸੇ ਇੱਕ ਮੁੰਡੇ ਦੇ ਨਾਲ ਇਹ ਗੱਲ ਕੀਤੀ ਕਿ ਤੁਸੀਂ ਜੋ ਅੰਦਰ ਕਰਦੇ ਹੋ, ਮੈਂ ਵੀ ਇਹ ਸਿੱਖਣਾ। 10ਵੀਂ ਉਹਨੇ ਕੀਤੀ ਹੋਈ ਸੀ। ਉਹਨੂੰ ਉਹ ਲੜਕਾ ਜਿਹੜਾ ਉੱਥੇ ਆਲਰੇਡੀ ਹੁਣ ਕੰਮ ਕਰ ਰਿਹਾ, ਉਹਨੇ ਮਿਲਾਇਆ ਸ੍ਰੀਧਰ ਵੇਂਬੂ ਦੇ ਨਾਲ। ਸ੍ਰੀਧਰ ਵੇਂਬੂ ਉਹਨੂੰ ਕਹਿੰਦੇ ਆ ਕਿ ਖਾਸ ਕੰਮ ਤਾਂ ਹੈ ਨਹੀਂਗਾ, 10ਵੀਂ ਤੂੰ ਕੀਤੀ ਹੋਈ ਆ, ਚੱਲ ਕਾਲਜ ਪਹੁੰਚ, ਉੱਥੇ ਜਾ, ਇੰਗਲਿਸ਼ ਸਿੱਖ ਚੰਗੀ ਤਰ੍ਹਾਂ ਤੇ ਇਹ ਸਾਰਾ ਕੁਝ ਸਿੱਖ। 3 ਸਾਲ ਤੋਂ ਬਾਅਦ ਉਹ ਲੜਕਾ ਉਸੇ ਕੰਪਨੀ ਦੇ ਵਿੱਚ ਜਿੱਥੇ ਉਹ ਗਾਰਡ ਸੀਗਾ, ਆਪਦੇ ਇਲਾਕੇ ਦੀ ਉਸ ਐਡੀ ਵੱਡੀ ਕੰਪਨੀ 'ਚ ਇੰਜੀਨੀਅਰ ਦੀ ਜੌਬ ਕਰਦਾ। ਇਹ ਹੈਗਾ ਸਹੀ ਰਸਤਾ ਚੁਣਨਾ ਤੇ ਉਹਦੇ ਉੱਪਰ ਚੱਲਣਾ। ਪਿੱਛੇ ਜੇ ਸ੍ਰੀਧਰ ਵੇਂਬੂ ਨੂੰ ਇੰਡੀਆ ਦਾ ਚੌਥਾ ਸਭ ਤੋਂ ਵੱਡਾ ਜਿਹੜਾ ਪਦਮ ਸ਼੍ਰੀ ਅਵਾਰਡ ਹੁੰਦਾ, ਉਹ ਵੀ ਮਿਲਿਆ। ਹੁਣ ਸ੍ਰੀਧਰ ਵੇਂਬੂ ਦਾ ਸੁਪਨਾ ਵਾ, ਅਗਲਾ ਟਾਰਗੇਟ ਇਹ ਹੈਗਾ ਕਿ ਦੁਨੀਆ ਦੇ ਤਕਰੀਬਨ ਹਰ ਦੇਸ਼ ਵਿੱਚ ਆਪਣਾ ਇੱਕ ਸੈਂਟਰ, ਆਪਣੀ ਇੱਕ ਬ੍ਰਾਂਚ ਖੋਲ੍ਹਣੀ। ਹੁਣ ਮੈਂ ਤੁਹਾਨੂੰ ਇੱਥੇ ਕੀ ਦੱਸਿਆ? ਦੋ ਹੀ ਗੱਲਾਂ ਨੇ। ਪਹਿਲੀ ਹੈਗੀ ਆ ਇੱਕ ਡੈਫੀਨੇਸ਼ਨ, ਉਹ ਹੈਗੀ ਆ ਕਿ ਦੇਸੀ ਬੰਦੇ ਦੀ। ਉਹ ਉਹਨਾਂ ਲੋਕਾਂ ਲਈ ਵਧੀਆ ਜਿਨ੍ਹਾਂ ਨੇ ਆਪਣੇ ਗਾਣੇ ਚਲਾਉਣੇ ਆ, ਕਿਉਂਕਿ ਉਹਨਾਂ ਨੇ ਹੁਣ ਗਾਣਾ ਇਸ ਤਰ੍ਹਾਂ ਦਾ ਬਣੂਗਾ ਨਹੀਂਗਾ ਕਿ ਮੁੰਡਾ ਟੈਕਨੋਲੋਜੀ ਕਰਦਾ, ਮੁੰਡਾ ਕੰਪਿਊਟਰ ਸਿੱਖਦਾ, ਮੁੰਡਾ ਸੌਫਟਵੇਅਰ ਬਣਾਉਂਦਾ। ਉਹਨਾਂ ਦੇ ਗਾਣੇ ਤਾਂ ਐਂ ਹੀ ਚੱਲਣਗੇ ਜਦੋਂ ਆਪਣੇ ਅੰਦਰ ਇੱਕ ਜੋਸ਼ ਭਰ ਦੇਣਗੇ, ਭਾਵੇਂ ਉਹ ਇੱਕ ਖਾਲੀ ਜੋਸ਼ ਹੀ ਹੋਵੇ, ਭਾਵੇਂ ਉਹ ਇੱਕ ਸਿਰਫ 5 ਮਿੰਟ ਦਾ ਜੋਸ਼ ਹੀ ਹੋਵੇ। ਪਰ ਉਹਦੇ ਚੱਕਰਾਂ ਦੇ ਵਿੱਚ ਉਹ ਪਾਸੇ ਨੂੰ ਜਾ ਜਾ ਕੇ ਸਾਡੇ ਜਿਹੜੇ ਨੌਜਵਾਨ ਨੇ ਉਹ ਬਹੁਤ ਜ਼ਿਆਦਾ ਰਸਤਿਓਂ ਲਹਿ ਗਏ। ਹੁਣ ਜੇ ਇੱਕ ਪਾਸੇ ਸਿੰਗਰਾਂ ਨੂੰ ਦੇਖ ਲਈਏ ਤਾਂ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈਗਾ, ਉਹਨਾਂ ਦੀ ਜਿਹੜੀ ਕਮਾਈ ਆ, ਉਹਨਾਂ ਦੀ ਜਿਹੜੀ ਗੱਡੀਆਂ ਨੇ, ਤੇ ਜਿਹੜਾ ਆਮ ਬੱਚੇ ਆ ਜਿਹੜੇ ਅੱਜ ਦੇ, ਜਿਹੜੇ ਉਹਨਾਂ ਦੇ ਮਗਰ ਲੱਗ ਕੇ ਰਹਿ ਗਏ, ਆਪਸ 'ਚ ਬਹੁਤ ਜ਼ਿਆਦਾ ਫਰਕ ਪਾਤਾ ਉਹਨਾਂ ਨੇ। ਤਾਂ ਇਹਦਾ ਕਸੂਰਵਾਰ ਉਹ ਸਿੰਗਰ ਆਪ ਵੀ ਨੇ, ਪਰ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਉਦਾਹਰਣ ਵੀ ਦਿੱਤੀ ਆ ਇੱਕ ਦੇਸੀ ਬੰਦੇ ਦੀ ਕਿ ਦੇਸੀ ਬੰਦਾ ਹੋਣਾ ਕੋਈ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਡੀ ਕਿਸੇ ਸਿਆਣੀ ਗੱਲ ਦੇ ਨਾਲ ਕੋਈ ਲੱਗਦੀ ਆ, ਸਾਡੀ ਅੰਗਰੇਜ਼ੀ ਨਾਲ ਕੋਈ ਲੱਗਦੀ ਆ, ਜਾਂ ਕੋਈ ਵੀ ਅੱਗੇ ਭਵਿੱਖ 'ਚ ਕੋਈ ਚੀਜ਼ ਆਉਣੀ ਆ, ਕੋਈ ਗਿਆਨ ਦੀ ਗੱਲ ਹੈਗੀ ਆ, ਸਾਡੀ ਉਹਦੇ ਨਾਲ ਲੱਗਦੀ ਆ ਵੀ ਅਸੀਂ ਪਿੰਡਾਂ ਦੇ ਲੋਕ ਆ, ਦੇਸੀ ਆ। ਇਹ ਕਹਾਣੀ ਸੁਣਾਉਣ ਦਾ ਮੇਰਾ ਮਤਲਬ ਸਿਰਫ ਇਹ ਸੀਗਾ ਕਿ ਪਿੰਡ ਦੇ ਵਿੱਚ ਵੀ ਲੋਕ ਬਹੁਤ ਪੜ੍ਹੇ ਲਿਖੇ ਹੋ ਸਕਦੇ ਆ, ਆਪਣੇ ਆਪ ਨੂੰ ਵੀ ਚੱਕ ਸਕਦੇ ਆ ਤੇ ਪੂਰੇ ਖਿੱਤੇ ਨੂੰ ਵੀ ਚੱਕ ਸਕਦੇ ਆ। ਜਿਵੇਂ ਗੁਰਪ੍ਰੀਤ ਘੁੱਗੀ ਹੋਣਾਂ ਦਾ ਇੱਕ ਗਾਣਾ ਸੀਗਾ ਕਿ ਕਿਉਂ ਜੱਟਾਂ ਲਈ ਉਲਟਾ ਸਿੱਧਾ ਬੋਲੀ ਜਾਂਦੇ। ਤਾਂ ਇਹ ਸੀਗੀ ਜੀ ਗੱਲਬਾਤ। ਹੁਣ ਮੈਨੂੰ ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਊਗੀ ਇਹ ਕਹਾਣੀ, ਕਿਉਂਕਿ ਇਹ ਕਹਾਣੀ ਨਹੀਂ ਹੈਗੀ ਇਕੱਲੀ ਪਰੀ ਕਹਾਣੀ, ਇਹ ਸੱਚਾਈ ਦੇ ਉੱਪਰ ਆਧਾਰਿਤ ਹੈ। ਇਹ ਬੰਦਾ ਜਿਉਂਦਾ, ਆਪਣਾ ਕੰਮ ਕਾਰ ਕਰਦਾ, ਸਭ ਕੁਝ ਹੈਗਾ ਵਾ। ਤੇ ਸ਼ਾਇਦ ਕੋਈ ਆਪਣਾ ਵੀ ਇਧਰੋਂ ਨਿਕਲੇ ਕਿਸੇ ਦਿਨ, ਜਿਹੜਾ ਜਾਵੇ ਇਹਨਾਂ ਪਾਸਿਆਂ ਦੇ ਵੱਲ, ਜਿਹੜਾ ਪਿੰਡ ਦਾ ਮੁੰਡਾ ਹੋਵੇ ਤੇ ਪਰ ਪਤਾ ਲੱਗੇ ਉਹਦਾ ਵੀ ਹੈ ਕੋਈ ਇਨਸਾਨ ਉਹ ਵੀ। ਤਾਂ ਇਹ ਸੀਗੀ ਜੀ ਕਹਾਣੀ, ਇਹ ਇੱਥੇ ਹੀ ਖਤਮ ਹੁੰਦੀ ਹੈ ਤੇ ਇਹ ਸਿਲਸਿਲਾ ਜਾਰੀ ਰੱਖਾਂਗੇ। ਮੈਨੂੰ ਬੜਾ ਸੋਹਣਾ ਲੱਗਿਆ, ਬੜੀਆਂ ਛੋਟੀਆਂ-ਛੋਟੀਆਂ ਕਹਾਣੀਆਂ ਨੇ ਪਰ ਬੜੀਆਂ ਸੋਹਣੀਆਂ ਹੋਣਗੀਆਂ ਇਹ। ਹੁਣ ਇਹਦਾ ਸਿਲਸਿਲਾ ਹਮੇਸ਼ਾ ਜਾਰੀ ਰਹੂਗਾ ਤੇ ਕੱਲ ਨੂੰ ਮੈਂ ਤੁਹਾਨੂੰ ਫੇਰ ਮਿਲੂੰਗਾ। ਕੱਲ ਨੂੰ ਕਹਾਣੀ ਕੋਈ ਹੋਰ ਹੋਊਗੀ, ਕਿਰਦਾਰ ਹੋਰ ਹੋਣਗੇ, ਜਗ੍ਹਾ ਕੋਈ ਹੋਰ ਹੋਊਗੀ, ਪਰ ਸੁਣਨ ਵਾਲੇ ਤੁਸੀਂ ਹੋਵੋਗੇ ਤੇ ਸੁਣਾਉਣ ਵਾਲਾ ਮੈਂ ਹੀ ਹੋਊਂਗਾ।